ਇਹ ਹੈ ਸਾਡਾ ਨੀਲਾ ਗ੍ਰਹਿ ਪ੍ਰਿਥਵੀ, ਜੋ ਚਾਰੇ ਪਾਸਿਆਂ ਤੋਂ ਪਾਣੀ ਨਾਲ ਢਕਿਆ ਹੋਇਆ ਹੈ। ਤੁਹਾਨੂੰ ਸਾਡੇ ਇਸ ਗ੍ਰਹਿ ਦੇ ਬਾਰੇ ਇੱਕ ਮਜ਼ੇ ਦੀ ਗੱਲ ਪਤਾ ਹੈ? ਅਸੀਂ ਇਸ ਪ੍ਰਿਥਵੀ ਨੂੰ ਜਲ ਥਲ ਮਿਲਾ ਕੇ ਸਿਰਫ ਪੰਜ ਪਰਸੈਂਟ ਹੀ ਐਕਸਪਲੋਰ ਕਰ ਸਕੇ ਹਾਂ। ਮਤਲਬ ਸਾਨੂੰ ਇਸ ਗ੍ਰਹਿ ਦੇ ਬਾਰੇ ਜਿੰਨੀ ਵੀ ਜਾਣਕਾਰੀ ਮਿਲੀ ਹੈ, ਉਹ ਸਿਰਫ ਪੰਜ ਪਰਸੈਂਟ ਹੈ। ਅੱਗੇ ਪਚਾਨਵੇਂ ਪਰਸੈਂਟ ਇਸ ਧਰਤੀ ਤੇ ਕਿੰਨੇ ਤੇ ਕੀ ਕੀ ਰਾਜ ਛੁਪੇ ਹੋਏ ਹਨ ਤੋਂ ਅਸੀਂ ਅਣਜਾਣ ਹਾਂ। ਪ੍ਰਿਥਵੀ ਤੇ ਸਭ ਤੋਂ ਜ਼ਿਆਦਾ ਰਹੱਸ ਛੁਪੇ ਹਨ ਪ੍ਰਿਥਵੀ ਦੇ ਸਭ ਤੋਂ ਵੱਡੇ ਭਾਗ ਸਮੁੰਦਰ ਵਿੱਚ। ਆਪਾਂ ਪ੍ਰਿਥਵੀ ਦੇ ਸਮੁੰਦਰੀ ਹਿੱਸੇ ਨੂੰ ਹੁਣ ਤੱਕ ਸਿਰਫ ਗਿਆਰਾਂ ਕਿਲੋਮੀਟਰ ਤੱਕ ਹੀ ਨਾਪ ਸਕੇ ਹਾਂ। ਇਸ ਗਿਆਰਾਂ ਕਿਲੋਮੀਟਰ ਦੀ ਦੂਰੀ ਵਿੱਚ ਕੀ ਕੀ ਛਿਪਿਆ ਹੈ, ਉਹ ਤੁਸੀਂ ਇਸ ਵੀਡੀਓ ਵਿੱਚ ਜਾਣੋਗੇ। ਤਾਂ ਚਲੋ ਸਮੁੰਦਰ ਦੀ ਗਹਿਰਾਈ ਨੂੰ ਮਾਪਦੇ ਹਾਂ। ਹੁਣ ਜੋ ਤੁਹਾਨੂੰ ਡੋਟ ਦਿਖ ਰਹੀ ਹੈ, ਉਹ ਐਵਰੇਜ ਹਿਊਮਨ ਸਾਈਜ਼ ਹੈ। ਇਸ ਤੋਂ ਥੋੜਾ ਬੜਾ ਐਲੀਫੈਂਟ ਆਕਾਰ ਹੈ ਤੇ ਇਹ ਹੁਣ ਤੱਕ ਇਨਸਾਨ ਦੁਆਰਾ ਬਣਾਈ ਗਈ ਸਭ ਤੋਂ ਵੱਡੀ ਸ਼ੇਪ ਹੈ। ਚਲੋ ਹੁਣ ਸਮੁੰਦਰ ਦੀ ਗਹਿਰਾਈ ਵਿੱਚ ਥੱਲੇ ਉਤਰਦੇ ਹਾਂ ਤੇ ਦੇਖਦੇ ਹਾਂ ਸਾਨੂੰ ਕੀ ਮਿਲਦਾ ਹੈ। ਸਮੁੰਦਰ ਤੋਂ ਚਾਲੀ ਮੀਟਰ ਦੀ ਗਹਿਰਾਈ ਸਕੂਬਾ ਡਾਈਵਿੰਗ ਲਈ ਮੈਕਸੀਮਮ ਗਹਿਰਾਈ ਮੰਨੀ ਜਾਂਦੀ ਹੈ। ਇਸ ਤੋਂ ਥੱਲੇ ਤਰਾਨਵੇਂ ਮੀਟਰ ਉਤਰਨ ਤੇ ਲੂਸੀਟੀਆਨਾ ਦਾ ਮਲਬਾ ਮਿਲਦਾ ਹੈ। ਇਸ ਤੋਂ ਸੌ ਮੀਟਰ ਥੱਲੇ ਉਤਰਨ ਤੇ ਸਕੂਬਾ ਡਾਈਵਿੰਗ ਬੇਹੱਦ ਖਤਰਨਾਕ ਹੋ ਜਾਂਦੀ ਹੈ। ਇਸ ਤੋਂ ਨੀਚੇ ਹਿੱਸੇ ਤੇ ਦੋ ਸੌ ਚੌਦਾਂ ਮੀਟਰ ਤੇ ਹਰਬਰਟ ਨੇ ਸਕੂਬਾ ਡਾਈਵਿੰਗ ਕੀਤੀ ਸੀ ਤੇ ਇੱਕ ਰਿਕਾਰਡ ਬਣਾਇਆ ਸੀ। ਇਸ ਤੋਂ ਥੱਲੇ ਤਿੰਨ ਸੌ ਬੱਤੀ ਮੀਟਰ ਤੇ ਅਹਿਮਦ ਗੱਬਰ ਨੇ ਸਕੂਬਾ ਡਾਈਵਿੰਗ ਕੀਤੀ ਤੇ ਵਰਲਡ ਰਿਕਾਰਡ ਬਣਾਇਆ। ਇਸ ਤੋਂ ਥੱਲੇ ਚਾਰ ਸੌ ਤਰਤਾਲੀ ਮੀਟਰ ਦੀ ਗਹਿਰਾਈ ਤੇ ਜਾਣ ਤੱਕ ਸਾਨੂੰ ਮਿਲੇਗੀ ਉਹ ਗਹਿਰਾਈ ਜਿੰਨੀ ਜ਼ਮੀਨ ਐਮਪਾਇਰ ਸਟੇਟ ਬਿਲਡਿੰਗ ਤੋਂ ਥੱਲੇ ਦਿਖਦੀ ਹੈ। ਇਸ ਤੋਂ ਥੱਲੇ ਪੰਜ ਸੌ ਮੀਟਰ ਤੱਕ ਜਾਂਦੇ ਹਾਂ ਤਾਂ ਇਹ ਗਹਿਰਾਈ ਹੈ ਜਿੱਥੇ ਤੱਕ ਬਲੂ ਵੇਲ ਗੋਤਾ ਖਾਂਦੀਆਂ ਹਨ। ਇਸ ਤੋਂ ਹੋਰ ਥੱਲੇ ਦੀ ਗਹਿਰਾਈ ਬਲੂ ਵੇਲ ਲਈ ਖਤਰਨਾਕ ਹੋ ਸਕਦੀ ਹੈ, ਕਿਉਂਕਿ ਜਿਵੇਂ ਜਿਵੇਂ ਸਮੁੰਦਰ ਦੇ ਥੱਲੇ ਗਹਿਰਾਈ ਵੱਧ ਜਾਂਦੀ ਹੈ, ਉਵੇਂ ਉਵੇਂ ਪਾਣੀ ਦਾ ਦਬਾਅ ਵੀ ਵੱਧਦਾ ਜਾਂਦਾ ਹੈ। ਇਸੀ ਗਹਿਰਾਈ ਵਿੱਚ ਸੀ ਵੋਲਫ ਗਲਾਸ ਸਬਮਰੀਨ ਗੋਤਾ ਲਗਾਉਂਦੀਆਂ ਹਨ। ਇਸ ਤੋਂ ਪੰਜ ਸੌ ਪੈਂਤੀ ਮੀਟਰ ਤੱਕ ਗਹਿਰਾਈ ਵਿੱਚ ਪੈਂਗੁਇਨਸ ਗੋਤਾ ਲਗਾਉਂਦੇ ਹਨ। ਇਸ ਤੋਂ ਥੱਲੇ ਚਾਰ ਸੌ ਤੀਹ ਮੀਟਰ ਗਹਿਰਾਈ ਵਿੱਚ ਜਾਣ ਤੇ ਸਾਨੂੰ ਉਹ ਗਹਿਰਾਈ ਮਿਲਦੀ ਹੈ ਜੋ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਬੁਰਜ ਖਲੀਫਾ ਦੀ ਹਾਈਟ ਜਿੰਨੀ ਹੈ। ਜਿਵੇਂ ਹੀ ਅਸੀਂ ਹਜ਼ਾਰ ਮੀਟਰ ਔਰ ਗਹਿਰਾਈ ਵਿੱਚ ਜਾਂਦੇ ਹਾਂ ਤਾਂ ਅਸੀਂ ਸਕੈਰੀ ਜ਼ੋਨ ਵਿੱਚ ਪਹੁੰਚ ਜਾਂਦੇ ਹਾਂ ਤੇ ਉਸ ਗਹਿਰਾਈ ਤੋਂ ਥੱਲੇ ਛੁਪੇ ਨੇ ਅਣਜਾਣੇ ਰਹੱਸ। ਇਸ ਗਹਿਰਾਈ ਤੋਂ ਬਾਅਦ ਸਮੁੰਦਰ ਵਿੱਚ ਲਾਈਟ ਵੀ ਅੱਗੇ ਨਹੀਂ ਪਹੁੰਚ ਪਾਉਂਦੀ, ਜਿਸ ਵਜ੍ਹਾ ਨਾਲ ਸਮੁੰਦਰ ਦੇ ਬਾਕੀ ਗਹਿਰਾਈ ਵਿੱਚ ਡਾਰਕਨੈਸ ਫੈਲੀ ਹੋਈ ਹੈ। ਇਸ ਤੇ ਪਾਣੀ ਦਾ ਦਬਾਅ ਉਨਾ ਹੈ ਜਿੰਨਾ ਸ਼ੁੱਕਰ ਗ੍ਰਹਿ ਦੀ ਸਤ੍ਹਾ ਤੇ ਹੈ। ਮਤਲਬ ਇਸ ਗਹਿਰਾਈ ਤੇ ਇਨਸਾਨ ਪਲਕ ਝਪਕਦੇ ਹੀ ਖਤਮ ਹੋ ਜਾਣਗੇ। ਇਸ ਦੇ ਥੱਲੇ ਰਹਿਣ ਵਾਲੇ ਉਹ ਦਾਨਵ ਜੋ ਇੱਕ ਵੱਡੀ ਸ਼ਿਪ ਨੂੰ ਵੀ ਨਿਗਲ ਸਕਦੇ ਹਨ। ਬਾਰਾਂ ਸੌ ਅੱਸੀ ਮੀਟਰ ਦੀ ਗਹਿਰਾਈ ਤੱਕ ਪਹੁੰਚਣ ਤੇ ਸਾਨੂੰ ਉਹ ਗਹਿਰਾਈ ਮਿਲਦੀ ਹੈ ਜਿੱਥੇ ਤੱਕ ਕਛੂਏ ਗੋਤਾ ਲਾਉਂਦੇ ਹਨ। ਦੋ ਹਜ਼ਾਰ ਮੀਟਰ ਦੀ ਗਹਿਰਾਈ ਤੇ ਸਾਨੂੰ ਮਿਲੇਗਾ ਇੱਕ ਵੱਡਾ ਦਾਨਵ, ਜਿਸ ਨੂੰ ਬਲੈਕ ਡਰੈਗਨ ਫਿਸ਼ ਕਿਹਾ ਜਾਂਦਾ ਹੈ। ਮਜ਼ੇ ਦੀ ਗੱਲ ਤਾਂ ਇਹ ਹੈ ਕਿ ਇਸ ਗਹਿਰਾਈ ਤੇ ਜ਼ਿਆਦਾ ਅੰਧੇਰਾ ਹੋਣ ਤੇ ਥੱਲੇ ਦਿਖਾਈ ਵੀ ਨਹੀਂ ਦਿੰਦਾ। ਜੇ ਕਿਸੇ ਲਾਈਟ ਸੋਰਸ ਨਾਲ ਦੇਖਿਆ ਜਾਵੇ ਤਾਂ ਇਹ ਕੁਝ ਹੀ ਤਰ੍ਹਾਂ ਦਾ ਦਿਖਾਈ ਦੇਵੇਗਾ। ਦੋ ਸੌ ਪੱਚੀ ਮੀਟਰ ਦੀ ਗਹਿਰਾਈ ਤੇ ਪਹੁੰਚਣ ਤੇ ਸਾਨੂੰ ਉਹ ਗਹਿਰਾਈ ਮਿਲਦੀ ਹੈ ਜਿੱਥੇ ਸਪਰਮ ਵੇਲ ਤੇ ਸਕੁਇਡਸ ਗੋਤਾ ਲਗਾਉਂਦੇ ਹਨ। ਸਪਰਮ ਵੇਲ ਤੇ ਸਕੁਇਡਸ ਵਿੱਚ ਝੱਗ ਸ਼ੁਰੂ ਹੁੰਦੀ ਹੈ, ਜਿਸ ਵਜ੍ਹਾ ਨਾਲ ਸਪਰਮ ਵੇਲ ਦੇ ਉੱਤੇ ਮਾਰਕਸ ਬਣ ਜਾਂਦੇ ਹਨ। ਸਕੁਇਡਸ ਚੌਦਾਂ ਕਿਲੋਮੀਟਰ ਲੰਬੀ ਹੁੰਦੀ ਹੈ ਤੇ ਤੇ ਇਸ ਦਾ ਵਜ਼ਨ ਸੱਤ ਸੌ ਪੰਜਾਹ ਕਿਲੋਮੀਟਰ ਤੱਕ ਹੁੰਦਾ ਹੈ। ਜਿਸ ਥਾਲੀ ਵਿੱਚ ਤੁਸੀਂ ਖਾਂਦੇ ਹੋ, ਉਸ ਆਕਾਰ ਦੀ ਤਾਂ ਇਸ ਦੀ ਅੱਖ ਹੁੰਦੀ ਹੈ। ਇਸ ਤੋਂ ਥੱਲੇ ਤਿੰਨ ਹਜ਼ਾਰ ਅੱਠ ਸੌ ਮੀਟਰ ਦੀ ਗਹਿਰਾਈ ਵਿੱਚ ਜਾਣ ਤੇ ਸਾਨੂੰ ਟਾਈਟੈਨਿਕ ਦਾ ਮਲਬਾ ਮਿਲਦਾ ਹੈ। ਇਸ ਤੋਂ ਥੱਲੇ ਚਾਰ ਹਜ਼ਾਰ ਮੀਟਰ ਦੀ ਗਹਿਰਾਈ ਤੱਕ ਪਹੁੰਚਣ ਤੇ ਆਪਾਂ ਸਮੁੰਦਰ ਦੇ ਐਬਿਸਲ ਜ਼ੋਨ ਵਿੱਚ ਪਹੁੰਚ ਜਾਵਾਂਗੇ। ਇਸ ਗਹਿਰਾਈ ਤੇ ਵਾਟਰ ਪ੍ਰੈਸ਼ਰ ਗਿਆਰਾਂ ਹਜ਼ਾਰ ਪਾਊਂਡਸ ਪਰ ਸਕੁਏਅਰ ਇੰਚ ਹੁੰਦਾ ਹੈ। ਇਸ ਤੋਂ ਥੱਲੇ ਰਹਿਣ ਵਾਲੇ ਦਾਨਵ ਜਿਨ੍ਹਾਂ ਦੀ ਕਲਪਨਾ ਕਰਨਾ ਵੀ ਰੌਂਗਟੇ ਖੜ੍ਹੇ ਕਰ ਦਿੰਦੀ ਹੈ, ਜਿਵੇਂ ਕਿ ਵਿੰਗ ਟੂਥ, ਐਂਗਲਰ ਫਿਸ਼ ਤੇ ਵਾਈਪਰ ਫਿਸ਼। ਇਸ ਤੋਂ ਬਿਆਲੀ ਸੌ ਸਤਾਸਠ ਮੀਟਰ ਗਹਿਰਾਈ ਤੇ ਜਾਣ ਤੇ ਸਾਨੂੰ ਸਮੁੰਦਰ ਦੇ ਔਸਤ ਗਹਿਰਾਈ ਮਿਲਦੀ ਹੈ। ਮਤਲਬ ਕਿਤੇ ਸਮੁੰਦਰ ਜ਼ਿਆਦਾ ਗਹਿਰਾ ਹੈ ਤੇ ਕਿਤੇ ਘੱਟ। ਇਸ ਸਭ ਦਾ ਔਸਤ ਕੱਢਿਆ ਜਾਵੇ ਤਾਂ ਉਹ ਬਿਆਲੀ ਸੌ ਸਤਾਸਠ ਮੀਟਰ ਹੈ। ਇਸ ਤੋਂ ਸੰਤਾਲੀ ਸੌ ਇਕਿਆਨਵੇਂ ਮੀਟਰ ਤੇ ਸਾਨੂੰ ਪੈਟਲ ਸ਼ਿਪ ਦਾ ਮਲਬਾ ਮਿਲਦਾ ਹੈ। ਇਸ ਤੋਂ ਥੱਲੇ ਛੇ ਹਜ਼ਾਰ ਮੀਟਰ ਦੀ ਗਹਿਰਾਈ ਤੇ ਅਸੀਂ ਸਮੁੰਦਰ ਦੇ ਹੈਡਲ ਜ਼ੋਨ ਵਿੱਚ ਪਹੁੰਚ ਜਾਵਾਂਗੇ। ਇਸ ਪੁਆਇੰਟ ਤੇ ਵਾਟਰ ਪ੍ਰੈਸ਼ਰ ਗਿਆਰਾਂ ਹਜ਼ਾਰ ਗੁਣਾ ਜ਼ਿਆਦਾ ਹੁੰਦਾ ਹੈ, ਜਿੰਨਾ ਹੁਣ ਆਪਾਂ ਪ੍ਰਿਥਵੀ ਦੇ ਸਰਫੇਸ ਤੇ ਮਹਿਸੂਸ ਕਰਦੇ ਹਾਂ। ਇਹ ਪ੍ਰੈਸ਼ਰ ਉਨਾ ਹੋਵੇਗਾ ਜਿਵੇਂ ਤੁਸੀਂ ਆਪਣੇ ਸਰ ਤੇ ਪੰਜਾਹ ਗੁਣਾ ਜਿੰਨ ਟਰੈਕ ਚਲਾ ਰਹੇ ਹੋ। ਇਸ ਪ੍ਰੈਸ਼ਰ ਤੇ ਆਪਣਾ ਸਰੀਰ ਇੱਕ ਸੈਕਿੰਡ ਵਿੱਚ ਚਕਨਾਚੂਰ ਹੋ ਜਾਵੇਗਾ ਤੇ ਇਸ ਗਹਿਰਾਈ ਤੇ ਵੀ ਸਮੁੰਦਰੀ ਜੀਵਨ ਪਾਇਆ ਜਾਂਦਾ ਹੈ। ਇਸ ਤੋਂ ਥੱਲੇ ਪੈਂਸਠ ਸੌ ਮੀਟਰ ਦੀ ਗਹਿਰਾਈ ਤੇ ਡੀਐਸਵੀ ਐਲਵਿਨ ਗੋਤਾ ਲਗਾਉਂਦੀਆਂ ਹਨ। ਡੀਐਸਵੀ ਐਲਵਿਨ ਇੱਕ ਰਿਸਰਚ ਸਬਮਰੀਨ ਹੈ, ਜਿਸ ਨੂੰ ਟਾਈਟੈਨਿਕ ਨੂੰ ਲੱਭਣ ਵਿੱਚ ਮਦਦ ਕੀਤੀ ਸੀ। ਇਸ ਤੋਂ ਥੱਲੇ ਅਠਾਸੀ ਸੌ ਅੜਤਾਲੀ ਦੀ ਗਹਿਰਾਈ ਤੇ ਪਹੁੰਚਣ ਤੇ ਅਸੀਂ ਉਸ ਗਹਿਰਾਈ ਤੇ ਪਹੁੰਚ ਜਾਵਾਂਗੇ ਜਿੰਨੀ ਮਾਊਂਟ ਐਵਰੈਸਟ ਦੀ ਹਾਈਟ ਹੈ। ਇਸ ਤੋਂ ਥੱਲੇ ਦਸ ਹਜ਼ਾਰ ਅੱਠ ਸੌ ਅਠਾਨਵੇਂ ਮੀਟਰ ਦੀ ਗਹਿਰਾਈ ਤੇ ਜਿਸ ਗਹਿਰਾਈ ਤੋਂ ਜਿਸ ਗਹਿਰਾਈ ਨੂੰ ਦੋ ਹਜ਼ਾਰ ਬਾਰਾਂ ਵਿੱਚ ਜੇਮਸ ਕੈਮਰਨ ਨੇ ਛੂਹਿਆ ਸੀ। ਇਸ ਤੋਂ ਥੱਲੇ ਦਸ ਹਜ਼ਾਰ ਨੌ ਸੌ ਸੋਲਾਂ ਮੀਟਰ ਦੀ ਗਹਿਰਾਈ ਤੇ ਦੋ ਲੋਕ ਡੌਨ ਵਾਲਸ਼ ਤੇ ਪਿਕਾਰਡ ਆਪਣੀ ਸਬਮਰੀਨ ਨੂੰ ਲੈ ਕੇ ਗਏ ਸੀ, ਜਿਸ ਵਿੱਚ ਇਹਨਾਂ ਨੂੰ ਪੰਜ ਘੰਟੇ ਲੱਗੇ ਸੀ ਤੇ ਇਹ ਗਹਿਰਾਈ ਵਿੱਚ ਸਿਰਫ ਵੀਹ ਮੀਟਰ ਹੀ ਰੁਕ ਸਕੇ ਸੀ, ਕਿਉਂਕਿ ਹਾਈ ਪ੍ਰੈਸ਼ਰ ਦੇ ਨਾਲ ਸਬਮਰੀਨ ਦੇ ਵਿੰਡੋਜ਼ ਕਰੈਕ ਹੋਣ ਲੱਗੀ ਤੇ ਉਹਨਾਂ ਨੂੰ ਵਾਪਿਸ ਜਾਣਾ ਪਿਆ। ਇਸ ਤੋਂ ਥੱਲੇ ਦਸ ਹਜ਼ਾਰ ਨੌ ਸੌ ਬਹੱਤਰ ਮੀਟਰ ਦੀ ਗਹਿਰਾਈ ਤੇ ਪਹੁੰਚਣ ਤੇ ਸਾਨੂੰ ਉਹ ਗਹਿਰਾਈ ਮਿਲਦੀ ਹੈ ਜਿਸ ਨੂੰ ਕਮਰਸ਼ੀਅਲ ਫਲਾਈਟ ਉਡਾਣ ਭਰਦੀ ਹੈ।
ਜੇ ਹਵਾਈ ਜਹਾਜ਼ ਦੀ ਵਿੰਡੋ ਤੋਂ ਥੱਲੇ ਪ੍ਰਿਥਵੀ ਵੱਲ ਦੇਖਿਆ ਜਾਵੇ ਤਾਂ ਉਸੀ ਸਰਫੇਸ 'ਤੇ ਹੁਣ ਆਪਾਂ ਹਾਂ। ਕੇਵਲ ਦਸ ਹਜ਼ਾਰ ਨੌ ਸੌ ਚੁਰਾਸੀ ਮੀਟਰ ਤੱਕ ਹੀ ਆਪਾਂ ਨੇ ਸਮੁੰਦਰ ਨੂੰ ਦੇਖਿਆ ਹੈ। ਇਹੋ ਜਿਹਾ ਮੰਨਿਆ ਜਾਂਦਾ ਹੈ ਕਿ ਸਮੁੰਦਰ ਇਸ ਤੋਂ ਵੀ ਗਹਿਰਾ ਹੈ, ਜਿਸ ਨੂੰ ਹਜੇ ਤੱਕ ਡਿਸਕਵਰ ਨਹੀਂ ਕੀਤਾ ਗਿਆ। ਸਮੁੰਦਰ ਦਾ ਕੇਵਲ ਪੰਜ ਪਰਸੈਂਟ ਭਾਗ ਹੀ ਹਜੇ ਐਕਸਪਲੋਰ ਕੀਤਾ ਗਿਆ ਹੈ। ਬਾਕੀ ਪਚਾਨਵੇਂ ਪਰਸੈਂਟ 'ਤੇ ਕੀ ਹੈ, ਉਸ ਨੂੰ ਹਜੇ ਤੱਕ ਅਸੀਂ ਨਹੀਂ ਜਾਣਦੇ ਹਾਂ। ਹੋ ਸਕਦਾ ਹੈ ਅੱਗੇ ਫਿਊਚਰ ਵਿੱਚ ਅਸੀਂ ਇਸ ਗਹਿਰਾਈ ਨੂੰ ਦੇਖ ਸਕਾਂ। ਇਸ ਦੇ ਨੈਕਸਟ ਭਾਗ ਲਈ ਮੈਨੂੰ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸਬਸਕ੍ਰਾਈਬ ਜ਼ਰੂਰ ਕਰੋ।